ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀਆਂ ਦਾ ਅਥਾਹ ਪਿਆਰ ਮਿਲਦਾ ਦੇਖ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਪੈਰਾਂ ਦੇ ਨੀਚੋਂ ਜ਼ਮੀਨ ਖਿਸਕ ਗਈ ਹੈ ਤੇ ਹੁਣ ਪੰਜਾਬ ਇਹਨਾਂ ਨੂੰ ਹੱਥੋਂ ਖਿਸਕਦਾ ਦਿਖਾਈ ਦੇ ਰਿਹਾ। ਦੇਸ਼ ਦੇ ਵਿੱਚ ਪਹਿਲਾਂ ਹੀ ਇਹ ਦੋਨੋਂ ਪਾਰਟੀਆਂ ਸਮਝੌਤੇ ਤਹਿਤ ਲੜ ਰਹੀਆਂ ਸੀ, ਪਰ ਪੰਜਾਬ ਦੇ ਵਿੱਚ ਲੁਕਵਾਂ ਸਮਝੌਤਾ ਸੀ। ਪਰ ਹੁਣ ਇਹ ਵੀ ਜੱਗ ਜ਼ਾਹਰ ਹੋ ਗਿਆ, ਬਿੱਲੀ ਥੈਲਿਓਂ ਬਾਹਰ ਆ ਗਈ, ਕਿਉਂਕਿ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਪੱਪੀ ਪਰਾਸ਼ਰ ਦੇ ਘਰ ਜਾ ਕੇ ਸਰੈਂਡਰ ਕਰ ਦਿੱਤਾ, ਕਿਉਂਕਿ ਹੁਣ ਦਿੱਲੀਓਂ ਹਦਾਇਤ ਹੈ ਕਿ ਪੰਜਾਬ ਦੇ ਵਿੱਚ ਬਿਸਤਰਾ ਗੋਲ ਹੈ, ਇਹਨੂੰ ਕਿਸੇ ਤਰੀਕੇ ਬਚਾ ਲਓ, ਸੋ ਇਕੱਠੇ ਹੋ ਕੇ ਇਲੈਕਸ਼ਨ ਲੜੋ। ਸੋ ਇਸ ਗੱਲ ਦੀ ਪੁਸ਼ਟੀ ਜਿਹੜੇ ਪੱਪੀ ਪਰਾਸ਼ਰ ਹੈ, ਉਹਨਾਂ ਦੇ ਬੇਟੇ ਵਿਕਾਸ ਪਰਾਸ਼ਰ ਨੇ ਵੀ ਕਰਤੀ ਹੈ ਕਿ ਰਾਜਾ ਵੜਿੰਗ ਨੇ ਸਾਨੂੰ ਘਰ ਆ ਕੇ ਸਮਰਥਨ ਦਿੱਤਾ। ਪਰ ਕੀ ਇਹ ਪੰਜਾਬ ਦੇ ਨਾਲ ਧੋਖਾ ਨਹੀਂ, ਪੰਜਾਬੀਆਂ ਦੇ ਨਾਲ ਧੋਖਾ ਨਹੀਂ? ਸੋ ਮੇਰੀ ਸਮੂਹ ਪੰਜਾਬੀਆਂ ਨੂੰ ਅਪੀਲ ਹੈ ਕਿ ਹਲੇ ਵੀ ਬਹੁਤ ਸਮਾਂ ਪਿਆ, ਛੇ ਵਜੇ ਤੱਕ VOTING ਹੈ। ਇਹ ਜਿਹੜਾ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹਦਾ ਜਵਾਬ ਹੁਣ ਪੰਜਾਬੀ ਦੇਣ। ਇਹ ਦੋਨੇ ਪਾਰਟੀਆਂ ਜਿਹੜੀਆਂ ਅੰਦਰੋਂ ਇਕੱਠੀਆਂ ਨੇ, ਦੇਸ਼ 'ਚ ਇਕੱਠੀਆਂ ਨੇ, ਔਰ ਤਿੰਨ ਘੰਟੇ ਬਾਅਦ ਇਹਨਾਂ ਦੀ ਇੱਕ ਦਿੱਲੀ ਮੀਟਿੰਗ ਹੈ, ਇਹਨਾਂ ਨੂੰ ਸਬਕ ਸਿਖਾਉਣ ਦਾ ਵੇਲਾ ਆ ਗਿਆ, ਕਿਉਂਕਿ ਪੰਜਾਬ ਨੇ ਕਦੇ ਵੀ ਧੋਖਾ ਬਰਦਾਸ਼ਤ ਨਹੀਂ ਕੀਤਾ ਤੇ ਜਿਹਨੇ ਪੰਜਾਬ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬੀਆਂ ਨੇ ਉਹਨੂੰ ਸਬਕ ਜ਼ਰੂਰ ਸਿਖਾਇਆ।